ਸਸਤਰੀਆਂ ਕਾਲ ਪੰਜਾਬੀਓ ਤੁਸੀਂ ਜੁੜਿਓ ਪੰਜਾਬ ਇਕਤਾ ਨਿਊਜ਼ ਨਾਲ ਪੰਜਾਬ ਦੀ ਵੱਡੀ ਖਬਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਡੀਆਈਜੀ ਪੁਨਰ ਕਹਿੰਦੇ ਜੀ ਉਹਦੇ ਰਿਵਾਂਡ ਤੋਂ ਬਾਅਦ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਤਾਰਨ ਜਾ ਰਹੇ ਹਨ ਯਾਨੀ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅੰਦਰ ਇਸ ਖਬਰ ਨੇ ਪਰਥਲੀ ਵਿਚਾ ਦਿੱਤੀ ਹੈ ਯਾਨੀ ਵਿਕਰਮ ਸਿੰਘ ਮਜੀਠੀਆ ਨਾਬਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਬਾਹਰ ਸੁਖਬੀਰ ਸਿੰਘ ਬਾਦਲ ਨੇ ਤਾਂ ਹੁਣ ਇੱਕ ਪਾਸੇ ਡੀਆਈਜੀ ਭੁੱਲਰ ਦਾ ਰਿਮਾਂਡ ਸੀਬੀਆਈ ਨੂੰ ਮਿਲ ਚੁੱਕਿਆ ਸੀ ਜਿਹਦੇ ਵਿੱਚ ਨਾਲ-ਨਾਲ ਉਹਦੇ ਸਾਥੀ ਦਾ ਵੀ ਰਿਮਾਂਡ ਮਿਲਿਆ ਸੀ ਤਾਂ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਕਈ ਮੰਤਰੀਆਂ ਦੀ ਸ਼ੰਕਾ ਪਹਿਲੇ ਹੀ ਪੰਜਾਬ ਦੇ ਪੱਤਰਕਾਰ ਬਹੁਤ ਸਾਰੇ ਲੋਕ ਲਾ ਰਹੀ ਸੀ ਕਹਿੰਦੇ ਜੀ ਕਈ ਸਾਰੇ ਮੰਤਰੀਆਂ ਦਾ ਨਾਮ ਲਊਗਾ ਔਰ ਬਹੁਤ ਸਾਰੇ ਰੀਡਰਾਂ ਦਾ ਨਾਮ ਲਊਗਾ ਪਪਾ ਦੀ ਕਿਹੜੇ ਕਿਹੜੇ ਲੀਡਰ ਹਲੇ ਹੋਰ ਫਸਨੇ ਹਲੇ ਬਾਕੀ ਨੇ ਕਈ ਆਈਪੀਐਸ ਅਫੀਸਰਾਂ ਦਾ ਵੀ ਨਾਮ ਆਉਣਾ ਹਲੇ ਬਾਕੀ ਆ ਇਹ ਗੱਲਾਂ ਦੇ ਅੰਕੜੇ ਉਹ ਸਾਰੇ ਦਿਨ ਪਹਿਲਾਂ ਵੀ ਤੁਸੀਂ ਅਖ਼ਬਾਰਾਂ ਦੇ ਵਿੱਚ ਦੇਖਿਆ ਤਾਂ ਹੁਣ ਇੱਥੇ ਆ ਜਾਓ ਜੀ ਕਹਿੰਦੇ ਕਿਹੜੇ ਕਿਹੜੇ ਲੀਡਰ ਨੇ ਜਿਹੜੇ ਫਸ ਸਕਦੇ ਨੇ ਔਰ ਵਿਕਰਮ ਸਿੰਘ ਮਜੀਠੀਆ ਤੇ ਸੁਖਵੀਰ ਸਿੰਘ ਬਾਦਲ ਦੇ ਵੱਲ ਸ਼ੱਕ ਦੀ ਸੂਈ ਸਭ ਤੋਂ ਜ਼ਿਆਦਾ ਘੁੰਮ ਰਹੀ ਸੀ ਕਿਉਂ ਘੁੰਮ ਰਹੀ ਸੀ ਦਰਸਾਲ ਦੇ ਵਿੱਚ ਜਿਹੜੇ ਡੀਆਈਜੀ ਭੁੰਨਰ ਸਾਹਿਬ ਨੇ ਇਨਾਂ ਦੇ ਰਾਜ ਦੇ ਅੰਦਰ ਉਹ ਆਫੀਸਰ ਬਣੇ ਸੀ ਕਿਉਂਕਿ ਅੱਜ ਦੀ ਸਰਕਾਰ ਦੇ ਉੱਤੇ ਬਹੁਤ ਸਾਰੇ ਲੋਕਤਾ ਦੋਸ਼ ਲਾ ਰਹੇ ਨੇ ਕਈ ਪੱਤਰਕਾਰ ਵੀ ਲਾ ਰਹੇ ਸੀ ਔਰ ਹੁਣ ਵੀ ਲਾ ਰਹੇ ਨੇ ਕਹਿੰਦੇ ਜੀ ਇਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਰਾਜ ਦੇ ਅੰਦਰ ਆਫੀਸਰ ਫੜੇ ਗਏ ਨੇ ਜਿਵੇਂ ਡੀਆਈਜੀ ਭੁੰਨਰ ਤੋਂ ਬਾਅਦ ਕਈ ਸਾਰੇ ਹੋਰ ਮੁਲਾਜ਼ਮ ਫੜੇ ਜਾਂਦੇ ਨੇ ਇੱਕ ਐਸਐਚਓ ਵੀ ਫੜਿਆ ਜਾਂਦਾ ਜਦੀ ਖਬਰ ਪਹਿ ਤੁਹਾਡੇ ਨਾਲ ਸਾਂਝੀ ਵੀ ਕਰ ਚੁੱਕਿਆ ਤਾਂ ਹੁਣ ਡੀਆਈਜੀ ਭੁੰਨਰ ਸਾਹਿਬ ਕਿਹੜੇ ਕਿਹੜੇ ਬੰਦੇ ਦੇ ਨਾਮ ਲੈ ਰਹੇ ਨੇ ਔਰ ਕਿਹੜੀ ਦੀ ਸ਼ੰਕਾ ਹਲੇ ਹੋਰ ਆ ਸੁਣੋ ਜਰਾ ਧਿਆਨ ਨਾਲ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਬੜੀ ਹੀ ਅਹਿਮ ਹੈ ਸੁਣੋ ਉਹ ਗੱਲ ਕੱਲੀ ਅਪਸਰਾ ਤੱਕ ਸੀਮਤ ਨਹੀਂ ਰਹੀ ਨਿਆਂਇਕ ਅਧਿਕਾਰੀਆਂ ਤੱਕ ਸੀਮਤ ਨਹੀਂ ਰਹੀ ਹੁਣ ਕਈ ਸੱਤਾਧਿਰ ਦੇ ਲੀਡਰਾਂ ਵੱਲ ਵੀ ਸੋਈ ਜਾ ਸਕਦੀ ਹੈ ਲਓ ਜੀ ਇੱਥੇ ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹੜੇ ਕਿਹੜੇ ਮਲਾਜਮਾਂ ਦੇ ਨਾਲ ਔਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੰਕਾ ਸੀ ਭਾਵੇਂ ਚ ਕਹਿੰਦੇ ਜੀ ਹੁਣ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਵੀ ਹੋ ਸਕਦੇ ਨੇ ਕੁਝ ਅਫਸਰ ਵੀ ਹੋ ਸਕਦੇ ਨੇ ਇਹਨਾਂ ਦੇ ਰਾਜ ਦੇ ਅੰਦਰ ਤੇ ਜਿਹੜਾ ਕਿ ਜਿਹੜਾ ਡੀਆਈਜੀ ਭੁੱਲਰ ਸਾਹਿਬ ਉਹਨਾਂ ਦਾ ਨਾਮ ਲੈ ਸਕਦੇ ਨੇ ਪਰ ਇੱਥੇ ਸਭ ਤੋਂ ਵੱਡੀ ਸ਼ੰਕਾ ਬਿਕਰਮ ਸਿੰਘ ਮਜੀਠੀਆ ਔਰ ਸਰਵੀਰ ਸਿੰਘ ਬਾਦਲਵਾਲ ਨੂੰ ਸ਼ੱਕ ਦੀ ਸੂਈ ਜਾੜਾ ਘੁੰਮ ਰਹੀ ਸੀ ਕਿਉਂ ਕਿਉਂਕਿ ਇਹਨਾਂ ਦੇ ਰਾਜ ਦੇ ਅੰਦਰ ਡੀਆਈਜੀ ਭੁੱਲਰ ਸਾਹਿਬ ਅਫਸਰ ਬਣਦੇ ਨੇ ਅਕਾਲੀ ਗੱਲ 25 ਸਾਲ ਤੱਕ ਦੇਖੋ ਪੰਜਾਬ ਦੇ ਅੰਦਰ ਰਾਜ ਕੀਤਾ ਇਹ ਅਫਸਰ ਸਾਰਾ ਪੰਜਾਬ ਜਾਣਦਾ ਪਰ ਜਿੰਨੇ ਵੀ ਅਫਸਰ ਇਹਨਾਂ ਦੇ ਰਾਜ ਦੇ ਅੰਦਰ ਅੱਜ ਫੜੇ ਜਾ ਰਹੇ ਨੇ ਉਹਨਾਂ ਦਾ ਦੋਸ਼ ਸਿੱਧਾ ਸਰਕਾਰ ਮੌਜੂਦਾ ਭਗਵਾਨ ਤਮਨ ਮੁੱਖ ਮੰਤਰੀ ਤੇ ਲੱਗ ਰਿਹਾ ਕਹਿੰਦੇ ਜੀ ਇਹ ਤਾਂ ਮੁੱਖ ਮੰਤਰੀ ਦਾ ਬੰਦਾ ਹੈ ਇਹ ਤਾਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਫਰਿਆ ਗਿਆ ਪਰ ਇਹਦੇ ਪਰਦੇ ਪਿਛਲਾ ਸੱਚ ਕੀ ਹੈ ਉਹਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿਉਂਕਿ ਪੰਜਾਬ ਭਰ ਦੇ ਵਿੱਚ ਬਾਦਲਾਂ ਦੇ ਕਈ ਸਾਰੇ ਪੱਤਰਕਾਰ ਖਰੀਦਨੇ ਨੇ ਇੱਕ ਖਬਰ ਮੈਂ ਤੁਹਾਡੇ ਨਾਲ ਦੁਪਹਿਰੇ ਵੀ ਸਾਂਝੀ ਕਰ ਚੁੱਕਿਆ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਮਾਦੇ ਪੱਤਰਕਾਰ ਜਿਹੜੇ ਉਹਨਾਂ ਨੇ ਇੱਕ ਖਬਰ ਲਾ ਦਿੱਤੀ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਯਾਨੀ ਉਹਨਾਂ ਨੇ ਕਹਿ ਸੀ ਕਹਿੰਦੇ ਜੀ ਬੂਟ ਪੁਲਿਸ ਰਾਖੀ ਕਰੂਗੀ ਉਹਨਾਂ ਦੇ ਬੂਟਾਂ ਦੀ ਤੇ ਹੁਣ ਕਹਿੰਦੇ ਜੀ ਦੇਖੋ ਮੁੱਖ ਮੰਤਰੀ ਦਾ ਕਿਹੜਾ ਰਤਬਾ ਕਿ ਉਹਦੇ ਬੂਟਾਂ ਦੀ ਵੀ ਪੁਰਸ ਰਾਖੀ ਕਰਦੀ ਆ ਤਾਹੋ ਖਬਰ ਬਿਲਕੁਲ ਝੂਠ ਨਿਕਲ ਗਈ ਸੀ ਤੇ ਮੈਂ ਉਹਦਾ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ ਇੱਕ ਪੁਰਸ ਮੁਲਾਜ਼ਮ ਦੇ ਥਰੂ ਉਹ ਗੱਲ ਦੱਸੀ ਜਾਂਦੀ ਆ ਮੀਡੀਆ ਦੇ ਵਿੱਚ ਕਿ ਭਾਈ ਅਸੀਂ ਕੋਈ ਰਾਖੀ ਨਹੀਂ ਕਰਦੇ ਇਹ ਖਬਰ ਝੂਠ ਲੱਗੀ ਆ ਤੇ ਲਈ ਕਿਨੇ ਆ ਮਨਿੰਦਰ ਸਿੰਘ ਸਿੱਧੂ ਲੋਕ ਵਾਈਟੀਵੀ ਦਾ ਪੱਤਰਕਾਰ ਜਿਹੜਾ ਬਾਗੜਾ ਦਾ ਚੇਨਾ ਕਹੋ ਚਾਹੇ ਚਮਚਾ ਕਹੋ ਕਿਉਂਕਿ ਅਕਸਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਖੁਦ ਆਪਣੇ ਮੂੰਹੋਂ ਦੱਸ ਚੁੱਕੇ ਨੇ ਦੇਖੋ ਮਿਰ ਪੱਖ ਪੱਤਰਕਾਰੀ ਕਰਨਾ ਹਰ ਇੱਕ ਬੰਦੇ ਦਾ ਧਰਮ ਹੈ ਇੱਕ ਸੱਚੀ ਖਬਰ ਨੂੰ ਪੂਰੇ ਪੰਜਾਬ ਵਾਸੀਆਂ ਦੇ ਮੂਹਰੇ ਪਰਨਾ ਇੱਕ ਬਹੁਤ ਵੱਡਾ ਫਰਜ਼ ਹੈ ਇੱਕ ਪੱਤਰਕਾਰ ਦੇ ਹੋਣ ਦੇ ਨਾਤੇ ਪਰ ਐਸੀ ਖਬਰ ਨੂੰ ਤੋੜ ਮਰੋੜ ਕੇ ਉਹਨੇ ਪੇਸ਼ ਕੀਤਾ ਤਾਂ ਦੀਪੋਲ ਖੁੱਲ ਗਈ ਕਿਉਂ ਕਿਉਂਕਿ ਉਹ ਬਾਗਲਾ ਦੀ ਪ੍ਰਸ਼ੰਸਾ ਜ਼ਿਆਦਾ ਮੁੱਖ ਮੰਤਰੀ ਦੇ ਖਿਲਾਫ ਤਾਂ ਬਹੁਤ ਜ਼ਿਆਦਾ ਕਰਦਾ ਕਿਉਂ ਕਿਉਂਕਿ ਉਹਨੂੰ ਬਹੁਤ ਵੱਡੇ ਪੱਧਰ ਤੇ ਕਹਿੰਦੇ ਜੀ ਪੈਸਾ ਮਿਲਿਆ ਐਸ ਕਰਕੇ ਪੰਜਾਬ ਦੇ ਅੰਦਰ ਇੰਨਾ ਪੱਤਰਕਾਰਾਂ ਨੂੰ ਬਾਦਲਾਂ ਨੇ ਛੱਡਿਆ ਤਾਂ ਹੁਣ ਬਾਦਲਾਂ ਦੀ ਪੋਲ ਕਿਵੇਂ ਖੁੱਲਦੀ ਆ ਡੀ ਆਈ ਜੀ ਪੁੱਲਰ ਵਿਕਰਮ ਸਿੰਘ ਮਜੀਠੀਆ ਔਰ ਸੁਖਵੀਰ ਸਿੰਘ ਬਾਦਲ ਦੀ ਨੇੜਤਾ ਉਹਨਾਂ ਦੇ ਨਾਲ ਹੈਗੀ ਆ ਕਿਉਂ ਕਿਉਂਕਿ ਉਹਨਾਂ ਦੇ ਰਾਜ ਦੇ ਅੰਦਰ ਕਹਿੰਦੇ ਜੀ ਸਰਕਾਰੀ ਗੱਡੀਆਂ ਦੇ ਵਿੱਚ ਚਿੱਟਾ ਲੈ ਕੇ ਜਾਂਦੇ ਸੀ ਵਿਕਰਮ ਸਿੰਘ ਮਜੀਠੀਏ ਦੇ ਨਾਲ ਉਸ ਵਕਤ ਭੋਲਾ ਵੀ ਮੌਜੂਦ ਸੀ ਜਿਸ ਵਕਤ ਕਹਿੰਦੇ ਜੀ ਟਰੱਕਾਂ ਦੇ ਵਿੱਚ ਪੁੱਕੀ ਦੇ ਪਰ ਪਰ ਕੇ ਟਰੱਕ ਲੈ ਕੇ ਜਾਂਦੇ ਸੀ ਤਾਂ ਉਹਦਾ ਖੁਲਾਸਾ ਭੋਲੇ ਨੇ ਕੀਤਾ ਸੀ ਕਿ ਮੇਰੇ ਨਾਲ ਬਿਕਰਮ ਸਿੰਘ ਮਜੀਠੀਆ ਤਸਕਰੀ ਦੇ ਵਿੱਚ ਮੌਜੂਦ ਹੈ ਤਾਂ ਬਾਦਲਾ ਨੇ ਉਸ ਗੱਲ ਨੂੰ ਘੁਵਾ ਦਿੱਤਾ ਕਹਿੰਦੇ ਜੀ ਇਹ ਤਾਂ ਅਸੀਂ ਫੜਿਆ ਇਹ ਤਾਂ ਸਾਡੇ ਖਿਲਾਫ ਜਾਣ ਬੁੱਝ ਕੇ ਬੋਲਦਾ ਪਰ ਨਹੀਂ ਕਿਉਂਕਿ ਹਾਈ ਕੋਰਟ ਦੇ ਅੰਦਰ ਭੋਲੇ ਨੇ ਬਿਆਨ ਦਿੱਤਾ ਸੀ ਕਹਿੰਦਾ ਮੇਰੇ ਨਾਲ ਬਿਕਰਮ ਮਜੀਠੀਆ ਮੌਜੂਦ ਹੈ ਅੱਗੇ ਸਾਡੇ ਸਰਕਾਰੀ ਗੱਡੀਆਂ ਹੁੰਦੀਆਂ ਸੀ ਪਿੱਛੇ ਸਾਡੇ ਭੁੱਕੀ ਦੇ ਭਰੇ ਟਰੱਕ ਚੱਲਦੇ ਸੀ ਇਸ ਗੱਲ ਨੂੰ ਬਾਦਲਾਂ ਨੇ ਦੱਬਣ ਦੀ ਤੇ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪੰਜਾਬ ਦੇ ਅੰਦਰ ਇਸ ਗੱਲ ਨੇ ਵੱਡੇ ਪੱਧਰ ਦੇ ਉੱਤੇ ਇੱਕ ਮਹਿਮਲ ਰਚ ਦਿੱਤੀ ਕਿ ਭਾਈ ਇਹਦਾ ਸੱਚ ਆ ਜਿਹੜਾ ਉਹ ਪੂਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਗਿਆ ਤੇ ਪੰਜਾਬ ਦੀ ਵਿਜੀਲੈਂਸ ਬਿਊਰੋ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਖੁਲਾਸਾ ਕਰ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਦੇਖੋ ਹਣ ਬਿਕਰਮ ਸਿੰਘ ਮਜੀਠੀਆ ਸ਼ੇਮ ਦੇ ਵਿੱਚੋਂ ਕਿਉਂ ਨਹੀਂ ਆ ਰਿਹਾ ਕਿਉਂਕਿ ਬਿਗੀ ਲੈਂਸ ਬਿਊਰੋ ਨੇ ਉਹਦੇ ਹੱਥ ਪੈਰ ਚਾਰੇ ਪਾਸੇ ਵਧੇ ਹੋਏ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿਮਾਨ ਕਹਿੰਦੇ ਜੀ ਕਹਿੰਦੇ ਜੀ ਇਹਨੂੰ ਜਿਵੇਂ ਬੰਦੀ ਸਿੰਘ 32 32 33 33 100 ਤੋਂ ਅੰਦਰ ਨੇ ਉਸੇ ਹੀ ਪ੍ਰਕਾਰ ਪੰਜਾਬ ਦੇ ਲੋਕ ਮੰਗ ਕਰ ਰਹੇ ਨੇ ਕਹਿੰਦੇ ਜੀ ਇਹਨੂੰ ਵੀ ਡਿਬਰੂਗੜ੍ਹ ਦੇ ਵਿੱਚ ਸਿੱਤੋ ਪੰਜਾਬ ਦਾ ਦੋਸ਼ੀ ਆ ਇਹ ਅਕਸਰ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਸਾਹਮਣੇ ਦੱਸਦਾ ਹੀ ਰਹਿੰਦਾ ਸੋ ਜਿੰਨੇ ਵੀ ਪਹਿੰਡ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ ਸ਼ੇਅਰ ਜ਼ਰੂਰ ਕਰ ਦਿਓ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਪਹਿੰਡ ਭਰਾ 99 ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਤਾਂ